ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਥੀਓ, ਆ ਮੇਰੇ ਹੱਥ ਦੇ ਵਿੱਚ ਇੱਕ ਪੋਸਟਰ ਹੈਗਾ ਜੀ, ਕਿ ਮੈਥ ਸਾਇੰਸ ਦੀਆਂ ਪੋਸਟਾਂ ਜਾਰੀ ਕਰੋ। ਇਹ ਮੈਂ ਇਸ ਲਈ ਫੜਿਆ ਕਿ ਜਿਹੜਾ ਸੰਘਰਸ਼ ਹੈ ਸਾਡਾ, ਉਹ ਕੱਲਾ ਹਿੰਦੀ, ਐਸਐਸਟੀ, ਪੰਜਾਬੀ ਦਾ ਨਹੀਂ ਹੈ। ਇਹ ਜਿਹੜਾ ਸੰਘਰਸ਼ ਹੈ, ਇਹ ਸਾਂਝਾ ਹੈ ਸਾਡਾ। ਮੈਂ ਫਿਰ ਕਵਾਂਗਾ, ਇਹ ਸਾਂਝਾ ਹੈ। ਤੇ ਮੈਂ ਕਵਾਂਗਾ, ਹਰੇਕ ਸਬਜੈਕਟ ਦਾ ਜਿਹੜਾ ਸਾਥੀ ਹੈ, ਉਹ ਇਸ ਸੰਘਰਸ਼ ਦੇ ਵਿੱਚ ਜਿਹੜਾ ਹੈ ਜੀ ਜਾਨ ਲਾ ਕੇ ਜਿਹੜਾ ਉਹ ਸਹਿਯੋਗ ਦੇ। ਤੇ ਮੈਂ ਫਿਰ ਇਹ ਹੁਣ ਮੇਰਾ ਅਸਲ ਦੇ ਵਿੱਚ ਜੇਕਰ ਮੈਂ ਗੱਲ ਕਰਾਂ ਤੇ ਮੇਰਾ ਪੰਜਾਬੀ ਸਬਜੈਕਟ ਹੈਗਾ, ਪਰ ਮੈਂ ਇਹ ਪੋਸਟਰ ਸਿਰਫ ਇਸੇ ਕਰਕੇ ਫੜਿਆ ਕਿ ਅਸੀਂ ਸਾਂਝੇ ਹਾਂ। ਸਾਡਾ ਜਿਹੜਾ ਮੁੱਦਾ ਹੈ, ਸਾਡੀ ਜਿਹੜੀ ਮੰਗ ਹੈ, ਉਹ ਸਾਂਝੀ ਹੈ। ਕਿਸੇ ਵੀ ਤਰ੍ਹਾਂ ਦਾ ਜਿਹੜਾ ਸੰਦੇਸ਼ ਹੈ, ਉਹ ਸਾਡੇ ਮੈਥ ਵਾਲੇ ਸਾਥੀ, ਸਾਡੇ ਸਾਇੰਸ ਵਾਲੇ ਸਾਥੀਆਂ ਦੇ ਵਿੱਚ ਇਸ ਤਰ੍ਹਾਂ ਦਾ ਨਾ ਜਾਵੇ ਕਿ ਇਹ ਜਿਹੜੀ ਗੱਲ ਹੈ ਸਿਰਫ ਪੰਜਾਬੀ, ਐਸਐਸਟੀ, ਹਿੰਦੀ ਦੀ ਰੱਖੀ ਜਾਂਦੀ ਹੈ। ਨਹੀਂ, ਮੈਂ ਖੁਦ ਇਹ ਪੋਸਟਰ ਸਿਰਫ ਇਸੇ ਕਰਕੇ ਫੜਿਆ ਹੈਗਾ ਕਿ ਜਿਹੜਾ ਸਾਡਾ ਮੁੱਦਾ ਹੈ, ਜਿਹੜੀ ਸਾਡੀ ਮੰਗ ਹੈ, ਉਹ ਸਾਂਝੀ ਹੈ। ਅਸੀਂ ਸਾਰੇ ਦੇ ਸਾਰੇ ਜਿਹੜੇ ਆ, ਉਹ ਸਰਕਾਰਾਂ ਦੇ ਸਤਾਏ ਹੋਏ ਆ, ਇਹਨਾਂ ਲਾਰਿਆਂ ਦੇ ਲਾਰੇ ਬਾਜ਼ਾਂ ਦੇ ਜਿਹੜੇ ਆ ਉਹ ਸਤਾਏ ਹੋਏ ਹੈ। ਸਾਡੀ ਜਿਹੜੀ ਮੰਗ ਹੈ, ਉਹ ਸਾਂਝੀ ਹੈ। ਤੇ ਮੈਂ ਫੇਰ ਕਹਾਂਗਾ, ਜਿਹੜਾ ਸਾਡਾ ਸੰਘਰਸ਼ ਹੈ, ਉਹ ਵੀ ਸਾਂਝਾ ਹੈ। ਤੇ ਫਿਰ ਇਸ ਸੰਘਰਸ਼ ਦੇ ਵਿੱਚ ਜਿਹੜੇ ਸਾਡੇ ਕਦਮ ਨੇ, ਉਹ ਵੀ ਜਿਹੜੇ ਨੇ ਸਾਂਝੇ ਹੋਣੇ ਜ਼ਰੂਰੀ ਹੈਗੇ। ਠੀਕ ਹੈ ਜੀ। ਤੇ ਫਿਰ ਆਪਾਂ ਦੁਬਾਰਾ ਇੱਕ ਦੋ ਨਾਅਰੇ ਲਾਉਂਦੇ ਹੈਗੇ ਆ। ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੋਸਟਰ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਰ।